ਜਿਤਨੀ ਦਿਲ ਦੀ ਗਹਿਰਾਈ ਚੋਂ ਗੱਲ ਨਿਕਲੇਗੀ ਉਹ ਗੱਲ ਉਤਨੀ ਉੱਚੀ ਪਹੁੰਚ ਜਾਏਗੀ ਦਿਲ ਸੇ ਜੋ ਬਾਤ ਨਿਕਲਦੀ ਹੈ ਅਸਰ ਰੱਖਤੀ ਹੈ ਪਰ ਨਹੀਂ ਤਾਕਤ ਤੇ ਪਰਵਾਜ਼ ਮਗਰ ਰੱਖਤੀ ਹੈ ਇਸ ਨੂੰ ਮੈਂ ਇਸ ਤਰ੍ਹਾਂ ਬਿਆਨ ਕਰਦਾ ਹਾਂ ਉਹਨਾਂ ਸਮਾਪਤੀ ਕਰਾਂ ਜਿਸ ਦਰਖਤ ਨੇ ਆਪਣੀਆਂ ਸ਼ਾਖਾਂ ਨੂੰ ਆਸਮਾਨ ਤੱਕ ਲੈ ਜਾਣਾ ਹੈ ਉਹਨੂੰ ਆਪਣੀਆਂ ਜੜਾਂ ਪਾਤਲ ਦੇ ਚ ਲੈ ਜਾਣੀਆਂ ਪੈਣਗੀਆਂ ਜਿਸ ਦਰਖਤ ਨੇ ਆਪਣੀਆਂ ਜੜਾਂ ਨੂੰ ਪਾਤਲ ਤੱਕ ਨਹੀਂ ਪਹੁੰਚਾਇਆ ਉਹ ਆਪਣੀਆਂ ਸ਼ਖਾਂ ਸ਼ਾਖਾਂ ਨੂੰ ਆਸਮਾਨ ਤੱਕ ਨਹੀਂ ਲੈ ਜਾ ਸਕਦਾ ਗੁਰੂ ਦਾ ਸ਼ਬਦ ਦਿਲ ਦੀ ਗਹਿਰਾਈ ਦੇ ਚ ਨਹੀਂ ਗਿਆ ਤਾਂ ਜ਼ਬਾਨ ਚੋਂ ਨਿਕਲੇ ਹੋਇਆ ਸ਼ਬਦ ਪ੍ਰਮਾਤਮਾ ਤੱਕ ਪਹੁੰਚਣਾ ਹੀ ਨਹੀਂ ਪਹੁੰਚਦਾ ਹੀ ਨਹੀਂ ਜਾਂ ਕਾ ਕਿਹਾ ਦਰਗੇ ਚਲੇ ਦੁਨੀਆ ਚ ਇਸ ਤਰ੍ਹਾਂ ਦੇ ਮਨੁੱਖ ਵੀ ਨੇ ਜਿਨ੍ਹਾਂ ਦਾ ਮੋਹ ਪ੍ਰਮਾਤਮਾ ਦੇ ਦਰਗਾਹ ਦੇ ਚ ਵੀ ਚੱਲਦਾ ਹੈ ਪ੍ਰਮਾਤਮਾ ਵੀ ਉਹਨਾਂ ਦੇ ਬੋਲ ਨੂੰ ਨਹੀਂ ਠੁਕਰਾਂਦਾ ਕਈਆਂ ਦੇ ਬੋਲ ਤੇ ਆਪਣੇ ਪੁੱਤਰ ਤੱਕ ਵੀ ਨਹੀਂ ਪਹੁੰਚਦੇ